ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ PUNJAB UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸਰਕਾਰੀ ਬੱਸਾਂ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਕੀਤਾ ਗਿਆ ਪ੍ਰਦਰਸ਼ਨ। ਵਿਧਾਇਕ ਅਸ਼ੋਕ ਵੱਲੋਂ ਸਫਾਈ ਅਭਿਆਨ ਦੀ ਕੀਤੀ ਗਈ ਸ਼ੁਰੂਆਤ। ਖੰਨਾ ਦੇ BDPO ਦਫ਼ਤਰ ਪਹੁੰਚੇ ਕੈਬਨਿਟ ਮੰਤਰੀ। ਸਰਹੰਦ ਦੇ ਇੱਕ ਸੌ ਸੱਤ ਲੋੜਵੰਦ ਪਰਿਵਾਰਾਂ ਨੂੰ ਵੰਡੇ ਗਏ ਸੈਕਸ਼ਨ ਲੈਟਰ। ਹੁਣ ਖਬਰਾਂ ਵਿਸਤਾਰ ਦੇ ਨਾਲ। ਜਿੰਨੇ ਵੀ ਸਰਕਾਰੀ ਬੱਸ ਦੇ ਮੁਲਾਜ਼ਮ ਸਨ, ਉਹਨਾਂ ਦੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਕੀਤਾ ਗਿਆ। ਜਿੰਨੇ ਵੀ ਕੱਚੇ ਮੁਲਾਜ਼ਮ ਸਨ, ਉਹਨਾਂ ਦੇ ਉਹਨਾਂ ਦੇ ਵੱਲੋਂ ਲੁਧਿਆਣੇ ਦੇ ਵਿਖੇ ਵੀ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਤੇ ਇਸੇ ਦੌਰਾਨ ਪ੍ਰਸ਼ਾਸਨ ਅਤੇ ਬੱਸ ਮੁਲਾਜ਼ਮ ਦੇ ਵਿੱਚ ਧੱਕਾ ਮੁੱਕੀ ਵੀ ਹੁੰਦੀ ਹੈ ਤੇ ਮੌਕੇ ਤੇ ਐਸਡੀਐਮ ਮੈਮ ਵੱਲੋਂ ਉੱਥੇ ਪਹੁੰਚਿਆ ਜਾਂਦਾ ਅਤੇ ਉਹਨਾਂ ਦੇ ਵੱਲੋਂ ਗੱਲ ਕੀਤੀ ਜਾਂਦੀ ਹੈ।
ਸਵੇਰ ਤੋਂ ਪ੍ਰਸ਼ਾਸਨ ਨੂੰ ਕਹਿ ਰਹੇ ਆ ਕਿ ਸਾਡੇ ਜਿਹੜੇ ਆਗੂ ਸਾਹਿਬਾਨ ਪ੍ਰਸ਼ਾਸਨ ਨੇ ਨਜਾਇਜ਼ ਡਿਟੇਨ ਕੀਤੇ ਨੇ, ਉਹ ਕੋਈ ਕ੍ਰਿਮੀਨਲ ਨਹੀਂ ਆ। ਉਹ ਨਾ ਤਾਂ ਕੋਈ ਭੁੱਕੀ, ਚਿੱਟਾ, ਸਮੈਕ ਵੇਚਦੇ ਫੜੇ ਗਏ ਨੇ। ਉਹ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਸੀ, ਜਿਨ੍ਹਾਂ ਨੂੰ ਪੁਲਿਸ ਵੱਲੋਂ ਨਜਾਇਜ਼ ਹਿਰਾਸਤ ਦੇ ਵਿੱਚ ਰੱਖਿਆ ਗਿਆ। ਸੋ ਅਸੀਂ ਉਹਨਾਂ ਦੀ ਰਿਹਾਈ ਦੀ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਮਜਬੂਰ ਹੋ ਕੇ ਸਾਨੂੰ ਦੁਬਾਰਾ ਬੱਸ ਸਟੈਂਡ ਬੰਦ ਕਰਨਾ ਪੈ ਰਿਹਾ, ਤੇ ਜੇ ਮੈਨੇਜਮੈਂਟ ਕੋਈ ਧੱਕੇਸ਼ਾਹੀ ਵਾਲਾ ਕਦਮ ਚੁੱਕੂਗੀ ਤਾਂ ਮਜਬੂਰਨ ਸਾਨੂੰ ਜਿਹੜਾ ਹੈਗਾ ਪ੍ਰਸ਼ਾਸਨ ਦੇ ਨਾਲ ਟਕਰਾਅ ਦੀ ਸਥਿਤੀ ਵਿੱਚ ਆਉਣਾ ਪਊ।
ਜੀ ਧਰਨਾ ਜਿਹੜਾ ਦੋ ਵਜੇ ਟੈਂਡਰ ਖੋਲ੍ਹਣਾ ਸੀਗਾ, ਜਿਹੜਾ ਵਿਭਾਗ ਤੇ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਦਾ ਲੰਮੇ ਸਮੇਂ ਤੋਂ ਟੈਂਡਰ ਲੈ ਕੇ ਆਂਦਾ ਰਿਹਾ, ਉਹ ਦੋ ਵਜੇ ਖੋਲ੍ਹਣਾ ਸੀਗਾ। ਉਹਦੇ ਰੋਸ ਵਜੋਂ ਸਾਡਾ ਗਿਆਰਾਂ ਤੋਂ ਇੱਕ ਵਜੇ ਤੱਕ ਡਿਪੂ ਦੇ ਗੇਟ ਦੇ ਉੱਪਰ ਰੋਸ ਪ੍ਰਦਰਸ਼ਨ ਸੀਗਾ ਜੀ। ਜੇਕਰ ਉਸ ਤੋਂ ਬਾਅਦ ਟੈਂਡਰ ਖੋਲ੍ਹਿਆ ਜਾਂਦਾ ਤਾਂ ਸਾਡੀ ਬੰਦ ਦੀ ਕਾਲ ਦਿੱਤੀ ਹੋਈ ਸੀ, ਪਰ ਅੱਜ ਪ੍ਰਸ਼ਾਸਨ ਅਤੇ ਘਰਾਂ ਦੇ ਵਿੱਚੋਂ ਅਤੇ ਰੂਪਰੇਖਾ ਤਿਆਰ ਕਰ ਰਹੇ ਵੱਖ-ਵੱਖ ਡਿਪੂਆਂ ਦੇ ਵਿੱਚੋਂ ਸਾਡੇ ਕੁਝ ਆਗੂ ਨੇ ਜਿਹੜੇ ਹਿਰਾਸਤ ਦੇ ਵਿੱਚ ਲਏ ਗਏ ਨੇ, ਜਿਨ੍ਹਾਂ ਨੂੰ ਤਕਰੀਬਨ ਸਵੇਰੇ ਚਾਰ ਵਜੇ ਘਰਾਂ ਤੋਂ ਜਾ ਕੇ ਜਾਂ ਡਿਪੂਆਂ ਤੋਂ ਜਾ ਕੇ ਚੱਕਿਆ ਗਿਆ। ਉਹਦੇ ਰੋਸ ਵਜੋਂ ਤਾਂ ਸਾਨੂੰ ਤੁਰੰਤ ਬੰਦ ਕਰਨਾ ਗਿਆ ਪਿਆ। ਉਹਦੇ ਵਸੋਂ ਅੱਜ ਪੰਜਾਬ ਦੇ ਸਤਾਈ ਦੇ ਸਤਾਈ ਡਿਪੂ ਅਤੇ ਬੱਸ ਸਟੈਂਡ ਬੰਦ ਨੇ ਜੀ।
ਅੱਜ ਇੱਕ ਮੁਲਾਜ਼ਮ ਜਿਹੜਾ ਟੈਂਕੀ ਤੇ ਵੀ ਚੜਿਆ ਹੈਗਾ ਤੁਹਾਡਾ ਜੀ?
ਹਾਂਜੀ, ਇੱਕ ਮੁਲਾਜ਼ਮ ਟੈਂਕੀ ਦੇ ਵੀ ਚੜ੍ਹਿਆ, ਕਿਉਂਕਿ ਕਈ ਡਿਪੂਆਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਵਧੀਕੀ ਕੀਤੀ ਗਈ ਆ ਤੇ ਜ਼ਬਰਦਸਤੀ ਧਰਨੇ ਚੁਕਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਉਹਦੇ ਵਜੋਂ ਸਾਡਾ ਮੁਲਾਜ਼ਮ ਉੱਪਰ ਗਿਆ ਕਿ ਵੀ ਅਸੀਂ ਇੱਦਾਂ ਜ਼ਬਰਦਸਤੀ ਕਰਕੇ ਇੱਥੋਂ ਪਿੱਛੇ ਮੋੜ ਲਾਂਗੇ ਜਾਂ ਮੰਗਾਂ ਤੋਂ ਇਹਨਾਂ ਨੂੰ ਭਟਕਾ ਲਾਂਗੇ, ਤਾਂ ਉਹ ਬਿਲਕੁਲ ਭੁਲੇਖੇ ਦੇ ਵਿੱਚ ਆ, ਕਿਉਂਕਿ ਇਹਨਾਂ ਨੇ ਵਾਰ-ਵਾਰ ਕੋਸ਼ਿਸ਼ ਕੀਤੀ ਆ ਤੇ ਇਸ ਵਾਰੀ ਪਰ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ ਤੇ ਸੰਘਰਸ਼ ਹੋਰ ਤਿੱਖੇ ਕੀਤੇ ਜਾਣਗੇ ਜੀ।
ਇਹ ਲੱਗਦਾ ਹੁਣ ਮੁਲਾਜ਼ਮ।
ਅਮ ਜਿਹੜੇ ਅ, ਸੀਗੇ ਆਪਣੇ ਮੁਲਾਜ਼ਮ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦੇ ਨਾਲ ਲਗਾਤਾਰ ਮੀਟਿੰਗਸ ਚੱਲ ਰਹੀਆਂ ਨੇ, ਇੱਥੇ ਵੀ ਚੱਲ ਰਹੀਆਂ ਨੇ, ਚੰਡੀਗੜ੍ਹ ਲੈਵਲ ਤੇ ਵੀ ਚੱਲ ਰਹੀਆਂ ਨੇ, ਕਿਉਂਕਿ ਉਹਨਾਂ ਦਾ ਜਿਹੜਾ ਇਸ਼ੂ ਹੈ ਟੈਂਡਰ ਨੂੰ ਲੈ ਕੇ, ਉਹ ਬੇਸਿਕਲੀ ਤਾਂ ਹੈੱਡਕੁਆਟਰ ਲੈਵਲ ਤੇ ਹੀ ਰਿਜ਼ੋਲਵ ਹੋਣਾ। ਤੇ ਹੁਣ ਉਹਨਾਂ ਦੇ ਨਾਲ ਦੁਬਾਰਾ ਅਸੀਂ ਗੱਲਬਾਤ ਕੀਤੀ ਸੀ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਬਾਹਰ ਵੀ ਟ੍ਰੈਫਿਕ ਦੀ ਸਮੱਸਿਆ ਕਾਫੀ ਜ਼ਿਆਦਾ ਵੱਧ ਗਈ ਸੀ, ਤਾਂ ਉਹਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਵੀ ਸਾਡੀ ਗੱਲ ਮੰਨੀ ਹੈ ਤੇ ਅਸੀਂ ਦੋ ਗੇਟਸ ਬੱਸ ਸਟੈਂਡ ਦੇ ਓਪਨ ਕਰਵਾਏ ਨੇ, ਜਿਹਦੇ ਨਾਲ ਬੱਸਸ ਅੰਦਰ ਐਂਟਰ ਕਰ ਰਹੀਆਂ ਨੇ ਤੇ ਐਗਜ਼ਿਟ ਕਰ ਰਹੀਆਂ ਨੇ।
ਜਿੰਨੀਆਂ ਵੀ ਬੱਸਸ ਬਾਹਰ ਟ੍ਰੈਫਿਕ 'ਚ ਖੜੀਆਂ ਨੇ, ਸਾਰੀਆਂ ਨੂੰ ਅਸੀਂ ਅੰਦਰੋਂ ਸੁਨੇਹੇ ਲਗਵਾਤੇ ਵੀ ਤੁਸੀਂ ਅੰਦਰ ਆ ਜਾਓ, ਬੱਸ ਸਟੈਂਡ ਦੇ ਅੰਦਰ ਆ ਜਾਓ। ਇੱਕ ਵਾਰੀ ਇੱਥੋਂ ਅਸੀਂ ਐਗਜ਼ਿਟ ਗੇਟ ਖੁਲਵਾ ਰਹੇ ਹਾਂ ਤਾਂ ਕਿ ਬਾਹਰਲਾ ਟ੍ਰੈਫਿਕ ਨੂੰ ਥੋੜਾ ਜਿਹਾ ਸਮੂਥ ਕੀਤਾ ਜਾ ਸਕੇ।
ਟੈਂਕੀ ਤੇ ਚੜਿਆ ਹੋਇਆ, ਸੋ ਉਸ ਨਾਲ ਕੋਈ ਗੱਲਬਾਤ ਹੋ ਪਾਈ ਹੈ ਉਹਨੂੰ ਥੱਲੇ ਉਤਾਰਨ ਦੀ ਕੋਸ਼ਿਸ਼?
ਉੱਥੇ ਸਾਡੀ ਸਿਕਿਉਰਿਟੀ ਵੀ ਲੱਗੀ ਹੋਈ ਹੈ, ਅਸੀਂ ਫਾਇਰ ਟੈਂਡਰ ਵੀ ਬੁਲਾ ਲਿਆ। ਉਹਦੇ ਨਾਲ ਉਹਦੇ ਜਿਹੜੇ ਹੋਰ ਨਾਲ ਦੇ ਮੁਲਾਜ਼ਮ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਦੇ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨੂੰ ਨੀਚੇ ਜਲਦੀ ਉਤਾਰ ਲਵਾਂਗੇ।
ਯਾਤਰੀ ਕਾਫੀ ਪਰੇਸ਼ਾਨ ਹੋ ਰਹੇ ਆ, ਸੋ ਉਹਨਾਂ ਨਾਲ ਕੋਈ ਰਾਹਤ ਦੇਣ ਲਈ ਲੱਗਦਾ ਵੀ ਜਲਦੀ ਸ਼ੁਰੂ ਹੋ ਜਾਏਗੀ ਸਰਵਿਸ?
ਹਾਂਜੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿ ਬੱਸਸ ਦੀ ਸਰਵਿਸ ਹੁਣ ਆਪਾਂ ਸ਼ੁਰੂ ਕਰ ਲਈਏ ਤੇ ਅੰਦਰ ਆ ਰਹੀਆਂ ਨੇ ਬੱਸਸ, ਤਾਂ I guess ਅੱਧੇ ਕੁ ਘੰਟੇ ਦੇ ਵਿੱਚ ਇਹ ਸਾਰਾ ਸਮੂਥ ਹੋ ਜਾਊ।
ਵਿਧਾਇਕ ਅਸ਼ੋਕ ਦੇ ਵੱਲੋਂ ਆਪਣੇ ਜਨਮ ਦਿਨ ਵਾਲੇ ਦਿਨ ਲੁਧਿਆਣੇ ਦੇ ਵਿਖੇ ਸਫਾਈ ਅਭਿਆਨ ਜਿਹੜਾ ਉਸ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਐਸੇ ਮੌਕੇ ਸਾਰਿਆਂ ਦੇ ਨਾਲ ਆਪਣੇ ਵਿਚਾਰ ਵੀ ਸਾਂਝੇ ਕੀਤੇ ਜਾਂਦੇ ਅਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਆਪਾਂ ਸੋਹਣੇ ਸਮਾਜ ਦੀ ਸਿਰਜਣਾ ਕਰੀਏ। ਇਸ ਨੂੰ ਲੈ ਕੇ ਖੁਦ ਉਹਨਾਂ ਦੇ ਵੱਲੋਂ ਆਪਣੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਜਾਂਦੇ ਆ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਦੇਖੋ, ਜਨਮ ਦਿਨ ਦੇ ਦਿਹਾੜੇ ਤੇ ਨਹੀਂ, ਇਹ ਤਾਂ ਖਾਸ ਕਰਕੇ ਮੇਰਾ ਇਸ ਗੱਲ ਦਾ ਮਿਸ਼ਨ ਆ, ਕਬੀਰ ਬਸਤੀ ਆ ਹਲਕਾ ਸੈਂਟਰ ਦੇ ਅੰਦਰ, ਇਹ ਇਕਵੰਜਾ ਨੰਬਰ ਵਾਰਡ ਦੇ ਵਿੱਚ ਮੇਰਾ ਪਹਿਲੇ ਦਿਨ ਤੋਂ ਮਿਸ਼ਨ ਆ, ਕਿਉਂਕਿ ਇੱਥੇ ਮਜ਼ਦੂਰ ਤੇ ਮਿਹਨਤੀ ਤੇ ਦਸਾਂ ਨੋਹਾਂ ਦੀ ਕਿਰਤ ਕਰਨ ਵਾਲੇ ਲੋਕ ਰਹਿੰਦੇ ਨੇ। ਇਹਨਾਂ ਦੇ ਵਿੱਚ ਸਾਡੇ ਸਤੀਸ਼ ਜੀ, ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਸਾਥੀ ਨੇ, ਇਹਨਾਂ ਸਾਰਿਆਂ ਨਾਲ ਮੇਰਾ ਵਾਅਦਾ ਹੋਇਆ ਵੀ ਇਸ ਬਸਤੀ ਦੇ ਅੰਦਰ ਆਪਾਂ ਇੱਕ ਐਸਾ ਕੰਮ ਕਰਕੇ ਦਿਖਾਉਣਾ, ਕਿਉਂਕਿ ਪੈਸੇ ਵਾਲੀ ਜਗ੍ਹਾ ਤੇ ਤਾਂ ਸਾਰੇ ਹੀ ਕੰਮ ਕਰਦੇ ਆ, ਸੁਣਾਈ ਤਾਂ ਗਰੀਬ ਦੀ ਤੇ ਆਮ ਮਜ਼ਦੂਰ ਦੀ ਹੋਣੀ ਚਾਹੀਦੀ ਆ। ਇਸ ਕਰਕੇ ਇੱਥੇ ਕੋਈ ਸਫਾਈ ਹੈ ਨਹੀਂ ਸੀ ਮੁਹਿੰਮ, ਪਰ ਮੈਂ ਅੱਜ ਇੱਥੋਂ ਆਪਣੇ ਜਨਮ ਦਿਨ ਵਾਲੇ ਲਾਓ ਮੈਂ ਆਪਣੇ ਮਨ 'ਚ ਬਿਠਾਇਆ ਸੀ ਕਿ ਕਬੀਰ ਬਸਤੀ ਦੇ ਅੰਦਰ ਕੱਲ ਸਫਾਈ ਦਾ ਵੀ ਮੁਹਿੰਮ ਕਰਾਂਗੇ ਸ਼ੁਰੂ, ਤੇ ਇੱਥੇ ਪੱਕੇ ਬੰਦੇ ਰੱਖ ਕੇ ਇਸ ਵਾਰਡ ਨੂੰ ਪੂਰਾ ਸਫਾਈ ਨਾਲ ਚਮਕਾਵਾਂਗੇ।
ਤੇ ਪੱਪੀ ਜੀ, ਜਿੱਦਾਂ ਦੇਖਿਆ ਜਾਵੇ ਫਾਟਕ ਹੈ, ਬਹੁਤ ਵੱਡੀ ਦਿੱਕਤ ਆਉਂਦੀ ਹੈ, ਬਹੁਤ ਸਮੱਸਿਆ ਲੋਕਾਂ ਨੂੰ, ਇਹ ਵੀ ਸਮੱਸਿਆ ਦੂਰ ਕੀਤੀ ਜਾਊਗੀ?
ਦੇਖੋ, ਦਿੱਕਤ ਤਾਂ ਹੈ ਇਹ ਇਹ ਜਿਹੜੀ ਲਾਈਨ ਆ ਇਹ ਸੈਂਟਰ ਦੇ ਅੰਡਰ ਪੈਂਦੀ ਆ ਰੇਲਵੇ, ਇਹ ਸਾਡੇ ਅੰਡਰ ਤਾਂ ਹੈ ਨਹੀਂਗਾ। ਜੋ ਰੇਲ ਨੇ ਸੰਦੇਸ਼ ਲੈਣਾ ਉਹ ਸੈਂਟਰ ਤੋਂ ਲੈਣਾ ਵਾ, ਕੇਂਦਰ ਦੀ ਸਰਕਾਰ ਤੋਂ ਲੈਣਾ। ਪਰ ਮੈਂ ਪਿਛਲੇ ਦਿਨੀ ਦੇਖਿਆ ਹੋਣਾ ਤੁਸੀਂ ਆ ਨਾਲ ਨਾਲ ਜਿੰਨੇ ਮਕਾਨ ਢਾਏ ਨੇ, ਮੈਂ ਸਾਰਿਆਂ ਨੂੰ ਇਕੱਤੀ ਫਲੈਟ ਜਿਹੜੇ ਆ ਸਾਰੇ ਲੋਕਾਂ ਨੂੰ ਜਿਨ੍ਹਾਂ ਦਾ ਇੱਥੋਂ ਉੱਠੇ ਸੀਗੇ, ਉਹਨਾਂ ਨੂੰ ਉੱਥੇ ਇਕੱਤੀ ਫਲੈਟ ਲੈ ਕੇ ਨਗਰ ਨਿਗਮ ਤੋਂ ਜੋ ਸਰਕਾਰੀ ਫਲੈਟ ਆ ਉਹ ਲੈ ਕੇ ਦਿੱਤੇ ਆ। ਮੇਰਾ ਇਹ ਪਹਿਲਾ ਮਿਸ਼ਨ ਆ ਕਿ ਗਰੀਬ ਦੀ ਸੁਣਨਾ ਫਰਿਆਦ, ਉਹ ਬਾਬੇ ਨਾਨਕ ਨੇ ਵੀ ਦੱਸਿਆ ਗਊ ਗਰੀਬ ਦੀ ਰੱਖਿਆ ਕਰਨਾ ਆਪਣੀ ਸਾਰਿਆਂ ਦਾ ਧਰਮ ਤੇ ਕਰਮ ਬਣਦਾ ਵਾ।
ਅੱਛਾ ਐਮਐਲਏ ਸਾਹਿਬ, ਗੱਲ ਕਰੀਏ ਪੰਜ ਸੌ ਮੀਟਰ ਦੀ ਦੂਰੀ ਤੇ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਹੈ, ਉਹ ਉਹਨਾਂ ਨੇ ਫਾਟਕ ਦੀ ਮੰਗ ਕੀਤੀ ਹੈ ਤੇ ਉਹ ਐਪਲੀਕੇਸ਼ਨ ਵੀ ਤਿਆਰ ਕੀਤੀ ਜੀ ਉਹਨਾਂ ਨੇ।
ਦੇਖੋ, ਮੈਂ ਫਾਟਕ ਦਾ ਵੀ ਲਿਖਾਂਗੇ ਜੋ ਸੈਂਟਰ ਨੂੰ ਆ। ਪਹਿਲਾਂ ਸੜਕ ਵੀ ਬਣਾਉਣੀ ਹੈ ਇੱਧਰਲੀ ਜਿਹੜੀ ਮੇਨ ਆ ਜਿੱਥੋਂ ਆਏ ਆ ਆਪਾਂ, ਇਹ ਸੜਕ ਬਣਨੀ ਵੀ ਜ਼ਰੂਰੀ ਆ। ਇਹਨਾਂ ਵੱਲ ਧਿਆਨ ਦੇਣਾ, ਮੇਰਾ ਫੇਰ ਉੱਥੇ ਹੀ ਧਿਆਨ ਜਾਂਦਾ ਵਾ, ਇਹਨਾਂ ਵੱਲ ਧਿਆਨ ਦੇਣਾ ਜ਼ਰੂਰੀ ਆ। ਬਾਕੀ ਤਾਂ ਲੋਕਾਂ ਵੱਲ ਲੋਕ ਧਿਆਨ ਦੇ ਹੀ ਦਿੰਦੇ ਆ, ਇਹਨਾਂ ਵੱਲ ਧਿਆਨ ਦੇਣਾ ਜ਼ਰੂਰੀ ਆ।
ਇਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਪੱਪੀ ਜੀ?
ਲੋਕਾਂ ਨੂੰ ਇਹੀ ਮੈਸੇਜ ਆ ਵੀ ਆਓ ਆਪਾਂ ਆਪਣੇ ਉਹ ਪੰਜਾਬ ਨੂੰ, ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਨਸ਼ਾ ਮੁਕਤ ਬਣਾਈਏ ਪੰਜਾਬ ਨੂੰ।
ਅੱਜ ਜਨਮ ਦਿਨ ਹੈ ਜੀ ਉਹਨਾਂ ਦਾ।
ਕੀ ਨਾਮ ਹੈ ਤੁਹਾਡਾ?
ਅੱਜ ਸਾਡੇ ਹਰਮਨ ਪਿਆਰੇ ਹਲਕਾ ਸੈਂਟਰਲ ਦੇ ਵਿਧਾਇਕ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਦਾ ਜਨਮ ਦਿਨ ਆ ਔਰ ਬੜੀ ਖੁਸ਼ੀ ਦੇ ਨਾਲ ਅੱਜ ਤੁਹਾਨੂੰ ਅਸੀਂ ਦੱਸ ਰਹੇ ਹਾਂ ਵੀ ਹਰ ਬੰਦਾ ਚਾਹੁੰਦਾ ਵੀ ਮੈਂ ਪਰਿਵਾਰਕ ਤੌਰ ਦੇ ਉੱਪਰ ਜਨਮ ਦਿਨ ਮਨਾਵਾਂ, ਲੇਕਿਨ ਇਹ ਸਾਡੀ ਖੁਸ਼ਾਮਦੀਦ ਆ ਵੀ ਸਾਡੀ ਏਰੀਏ ਦੇ ਵਿੱਚ ਆ ਕੇ ਇਸ ਸਾਡੀ ਚੁਹੱਤਰ ਨੰਬਰ ਵਾਰਡ ਦੀ ਕਬੀਰ ਬਸਤੀ 'ਚ ਆ ਕੇ ਸਫਾਈ ਅਭਿਆਨ ਦੇ ਤੌਰ ਤੇ ਅੱਜ ਆਪਣਾ ਜਨਮ ਦਿਨ ਮਨਾ ਰਹੇ ਨੇ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਜਿਹੜੇ ਸੱਜਣ ਉਹ ਵੀ ਨੇ ਔਰ ਸਾਰੀ ਸਾਡੀ ਪ੍ਰਸ਼ਾਸਨ ਕਾਰਪੋਰੇਸ਼ਨ ਦੀਆਂ ਟੀਮਾਂ ਸਫਾਈ ਅਭਿਆਨ ਚਲਾ ਰਹੀਆਂ ਨੇ। ਸੋ ਇਹ ਬੜਾ ਵੱਡਾ ਉਪਰਾਲਾ, ਕਿਸੇ ਵੀ ਕਹਿੰਦੇ ਵੀ ਜੇ ਕਿਸੇ ਨੂੰ ਖੁਸ਼ੀ ਦੇਣੀ ਆ ਤਾਂ ਉਸ ਏਰੀਏ ਨੂੰ ਸਾਫ਼ ਸੁਥਰਾ ਰੱਖ ਕੇ ਹੀ ਆਪਾਂ ਦੇ ਸਕਦੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੋ ਗੁਰੂ ਸਾਹਿਬ ਦਾ ਫਰਮਾਨ ਇਹ ਡਿਲੀਵਰ ਕਰ ਰਹੇ ਨੇ। ਸਾਡੀ ਸਾਡੇ ਏਰੀਏ ਦੀ ਬਹੁਤ ਹੀ ਮਤਲਬ ਮੈਂ ਕਹਿੰਦਾ ਖੁਸ਼ਕਿਸਮਤੀ ਆ ਵੀ ਸਾਡੇ ਏਰੀਏ ਦੇ ਮਾਨਯੋਗ ਐਮ ਐਲ ਏ ਸਾਹਿਬ ਨੇ ਜਦੋਂ ਵੀ ਸਾਨੂੰ ਕੋਈ ਜ਼ਰੂਰਤ ਪਈ, ਜਿਸ ਕੋਈ ਵਿਕਾਸ ਦੀ ਕੰਮ ਆ ਜਾਂ ਸਮਾਜਿਕ ਤੌਰ ਦੇ ਉੱਪਰ ਵੀ ਅਸੀਂ ਜ਼ਰੂਰਤ ਸਮਝੀ ਔਰ ਹਲਕੇ ਦੇ ਜਾਂ ਇਸ ਏਰੀਏ ਦੇ ਲੋਕਾਂ ਦੇ ਵਾਸਤੇ ਹਮੇਸ਼ਾ ਹੀ ਤਤਪਰ ਰਹੇ ਨੇ ਔਰ ਸਦਾ ਹੀ ਉਹਨਾਂ ਦੇ ਨਾਲ ਚੌਵੀ ਘੰਟੇ ਦੁੱਖ ਔਰ ਸੁੱਖ ਦੇ ਸਾਥੀ ਰਹੇ।
ਇਸ ਇਲਾਕੇ ਕਿਸ ਤਰੀਕੇ ਦੀ ਕਮੀਆਂ ਜੀ ਅ, ਲੱਗਦਾ ਹੈ ਜਿਹੜੀਆਂ ਪੂਰੀਆਂ ਹੋਣ ਵਾਲੀਆਂ, ਉਹ ਤੁਸੀਂ ਪੂਰੀਆਂ ਕਰਾਓਗੇ?
ਦੇਖੋ, ਕਮੀਆਂ ਤਾਂ ਕਿਉਂਕਿ ਇਹ ਕੁਛ ਐਸੀਆਂ ਕੁਛ ਏਰੀਆ, ਹਰ ਇੱਕ ਏਰੀਆ ਦੇ ਵਿੱਚ ਕੁਛ ਨਾ ਕੁਛ ਕਮੀਆਂ ਰਹਿੰਦੀਆਂ, ਸੋ ਸਾਰਾ ਹੀ ਪ੍ਰਸ਼ਾਸਨ ਲੱਗਿਆ ਹੋਇਆ। ਅਸੀਂ ਬਤੌਰ ਮੈਂ ਵੀ ਆਪਣਾ as a member district planning board ਔਰ ਹਲਕਾ ਸੈਂਟਰਲ ਦਾ ਇੰਚਾਰਜ ਵੀ ਹਾਂ, ਸੋ ਸਾਰੇ ਹੀ ਸਾਡੀ ਸਾਥੀ ਜਿਹੜੇ ਨੇ ਵਲੰਟੀਅਰ ਸਾਥੀ ਸਰਗਰਮ ਨੇ ਔਰ ਸਰਗਰਮੀ ਦੇ ਨਾਲ ਇਸ ਏਰੀਏ ਦੇ ਵਿੱਚ ਅਸੀਂ ਲੱਗ ਕੇ ਇਸ ਏਰੀਏ ਨੂੰ ਸਾਫ਼ ਸੁਥਰਾ ਬਣਾ ਰਹੇ।
ਖੰਨਾ ਦੇ BDPO ਦਫ਼ਤਰ ਵਿਖੇ ਕੈਬਨਿਟ ਮੰਤਰੀ ਪਹੁੰਚੇ ਅਤੇ ਉੱਥੋਂ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਖੰਨਾ ਦੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਜਿਹੜੇ ਰਾਹਤ ਫੰਡ ਚੈੱਕ ਸੀਗੇ ਉਹ ਵੰਡੇ ਗਏ। ਹੁਣ ਤੱਕ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੈਂਤੀ ਹਜ਼ਾਰ ਪਰਿਵਾਰਾਂ ਨੂੰ ਸਰਕਾਰ ਦੇ ਵੱਲੋਂ ਰਾਹਤ ਫੰਡ ਚੈੱਕ ਜਿਹੜੇ ਨੇ ਉਹ ਦਿੱਤੇ ਗਏ ਨੇ ਅਤੇ ਇਸ ਦੇ ਨਾਲ ਉਹਨਾਂ ਦੀ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਖੰਨਾ ਦੇ ਵਿੱਚ ਵੀ ਹੁਣ ਤਰੁਣਪ੍ਰੀਤ ਕੈਬਨਿਟ ਮੰਤਰੀ ਤਰੁਣਪ੍ਰੀਤ ਸੋਨ ਦੇ ਵੱਲੋਂ ਹੁਣ ਹੜ੍ਹ ਪਰ ਜਿਹੜੇ ਪ੍ਰਭਾਵਿਤ ਪਰਿਵਾਰ ਸਨ ਉਹਨਾਂ ਨੂੰ ਚੈੱਕ ਵੰਡੇ ਗਏ ਅਤੇ ਇਸੇ ਮੌਕੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੋਨ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਬੀਤੀ ਕੱਲ ਗੁਰਦਾਸਪੁਰ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਉੱਥੇ ਸ਼ਿਰਕਤ ਕੀਤੀ ਔਰ ਆਪਣੇ ਹੱਥਾਂ ਦੇ ਨਾਲ ਜਿਹੜਾ ਨੁਕਸਾਨੇ ਗਏ ਮਕਾਨ ਸੀਗੇ, ਜਿਹੜੇ ਸਾਡੇ ਹੜ੍ਹ ਪੀੜਤ ਮਕਾਨ ਸੀ ਜਾਂ ਬਰਸਾਤਾਂ ਕਰਕੇ ਜਿਹੜੇ ਮਕਾਨਾਂ ਦਾ ਨੁਕਸਾਨ ਹੋ ਗਿਆ ਸੀ, ਲਗਭਗ ਬਹੁਤ ਵੱਡੀ ਗਿਣਤੀ ਛੱਤੀ ਹਜ਼ਾਰ ਦੇ ਕਰੀਬ ਮਕਾਨਾਂ ਨੂੰ ਕੱਲ੍ਹ ਜਾਣੀ ਕਿ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਜਿਹੜੇ ਮੁਆਵਜ਼ਾ ਦੇਣ ਦੀ। ਔਰ ਇਹ ਮੁਆਵਜ਼ਾ ਜਿਹੜਾ ਹੈ ਇਹ ਇਕੱਲੇ ਇਕੱਲੇ ਮਕਾਨ ਨੂੰ ਸਾਰਾ ਕੁਝ ਇਨਕਲੂਡ ਕਰਕੇ ਲਗਭਗ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਕਰੀਬ ਹੈ ਜਿਹੜਾ ਇਹ ਮੁਆਵਜ਼ਾ ਦਿੱਤਾ ਜਾਊਗਾ। ਉਸੇ ਲੜੀ ਦੇ ਤਹਿਤ ਅੱਜ ਜਿਹੜਾ ਸਾਡਾ ਖੰਨਾ ਬਲਾਕ ਆ ਪੂਰਾ, ਇਹਦੇ ਹਲਕੇ ਦੇ ਸਤਾਹਠ ਪਿੰਡਾਂ ਦੇ ਵਿੱਚੋਂ ਇੱਕ ਸੌ ਵੀਹ ਮਕਾਨ ਸੀ ਟੋਟਲ ਜਿਹੜੇ ਆਇਡੈਂਟੀਫਾਈ ਕੀਤੇ ਗਏ ਸੀ, ਜਿਨ੍ਹਾਂ ਦਾ ਬਰਸਾਤਾਂ ਦੇ ਵਿੱਚ, ਭਾਰੀ ਬਰਸਾਤਾਂ ਦੇ ਵਿੱਚ ਨੁਕਸਾਨ ਹੋ ਗਿਆ ਸੀ। ਸੋ ਅੱਜ ਉਰੇ ਇੱਕ ਸੌ ਵੀਹ ਪਰਿਵਾਰਾਂ ਨੂੰ ਇਕੱਠੇ ਕਰਕੇ ਅੱਜ ਉਹਨਾਂ ਨੂੰ ਸੈਂਕਸ਼ਨ ਲੈਟਰ ਜਾਰੀ ਕੀਤੇ ਗਏ ਨੇ ਔਰ ਪਹਿਲੀ ਕਿਸ਼ਤ ਹੈ ਜਿਹੜੀ ਇਹਨਾਂ ਨੂੰ ਸੱਤਰ ਹਜ਼ਾਰ ਰੁਪਏ ਦੀ ਹੈ ਜਿਹੜੀ ਉਹ ਉਹ ਜਾਰੀ ਹੋ ਚੁੱਕੀ ਹੈ ਔਰ ਜਲਦੀ ਹੀ ਇਹਨਾਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਹੋ ਜਾਊਗੀ। ਤੇ ਇਹਨਾਂ ਦਾ ਫਿਰ ਜਿਹੜਾ ਹੁਣ ਜਿਹੜੇ ਮਕਾਨਾਂ ਦਾ ਜਿਹੜਾ ਕੰਮ ਹੈ ਉਹ ਦਿਨ ਪ੍ਰਤੀ ਰਾਤ ਹੁਣ ਚੱਲ ਪਊਗਾ। ਇਹਦੇ ਨਾਲ ਜਾਣੀ ਕਿ ਇਹਨਾਂ ਨੂੰ ਬਹੁਤ ਵੱਡਾ ਜਾਣੀ ਕਿ ਇਹ ਕਹਿ ਸਕਦੇ ਆ ਵੀ ਰਾਹਤ ਮਿਲੂਗੀ। ਦੇਖੋ, ਮੀਡੀਆ ਨੇ ਬੜਾ ਸਾਥ ਦਿੱਤਾ ਜੀ, ਉੱਥੇ ਦੇਸ਼ਾਂ ਵਿਦੇਸ਼ਾਂ 'ਚ ਕਵਰੇਜ ਕਰਨ ਲਈ ਜਿੰਨਾ ਵੱਡੇ ਤਾਦਾਦ ਦੇ ਵਿੱਚ ਉੱਥੇ ਤੁਸੀਂ ਪਹੁੰਚਾਇਆ ਔਰ ਜਿੰਨਾ ਵੱਡਾ ਸੰਗਤ ਨੇ ਉੱਥੇ ਸਹਿਯੋਗ ਦਿੱਤਾ, ਇਕੱਠ ਹੋਇਆ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਉੱਥੇ ਪਹੁੰਚੀ ਹੈ ਨਤਮਸਤਕ ਹੋਣ ਦੇ ਲਈ। ਪੰਜਾਬ ਸਰਕਾਰ ਨੇ ਸੇਵਾਦਾਰ ਬਣ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਚਰਨਾਂ ਦੇ ਵਿੱਚ ਇੱਕ ਸਮਝ ਲਓ ਵੀ ਇਹ ਇੱਕ ਬੜੀ ਤੁੱਛ ਜਿਹੀ ਭੇਟ ਕੀਤੀ ਸੀ। ਸੋ ਕਰਵਾਉਣ ਵਾਲੇ ਮਹਾਰਾਜ ਆਪ ਨੇ, ਸਮਰੱਥ ਨੇ, ਗੁਰੂ ਮਹਾਰਾਜ ਆਪ ਸਮਰੱਥ ਨੇ। ਬਸ ਆਪਾਂ ਇਹੀ ਕਹਿ ਸਕਦੇ ਹਾਂ ਵੀ ਜਿਵੇਂ ਮਹਾਰਾਜ ਨੇ ਅੰਗ ਸੰਗ ਸਹਾਈ ਰਹਿ ਕੇ ਹੁਣ ਤੱਕ ਸਾਡੇ ਪੰਜਾਬ ਦੀ ਰੱਖਿਆ ਕੀਤੀ ਹੈ, ਐਵੇਂ ਹੀ ਰੱਖਿਆ ਕਰਨ, ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਔਰ ਜਿੱਥੇ ਦੇਸ਼ਾਂ ਵਿਦੇਸ਼ਾਂ 'ਚ ਮਹਾਰਾਜ ਨੂੰ ਪਿਆਰ ਕਰਨ ਵਾਲੀ ਸੰਗਤ ਬੈਠੀ ਹੈ, ਮਹਾਰਾਜ ਨੂੰ ਮੰਨਣ ਵਾਲੀ ਸੰਗਤ ਬੈਠੀ ਹੈ, ਸਾਰੇ ਚੜ੍ਹਦੀ ਕਲਾ 'ਚ।
ਜਿਹੜੇ ਲੋਕ ਕੱਚੇ ਮਕਾਨਾਂ ਦੇ ਵਿੱਚ ਰਹਿ ਰਹੇ ਸਨ, ਹੁਣ ਉਹਨਾਂ ਨੂੰ ਸਰਕਾਰ ਦੇ ਵੱਲੋਂ ਇੱਕ ਤੋਹਫਾ ਦਿੱਤਾ ਗਿਆ। ਇਸੇ ਮੌਕੇ ਹੁਣ ਭਗਵੰਤ ਸਿੰਘ ਮਾਨ ਦਾ ਧੰਨਵਾਦ ਵੀ ਕੀਤਾ ਗਿਆ ਤੇ ਇਸੇ ਚਲਦਿਆਂ ਆਪ ਇਹ ਵੀ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਹਰ ਤਰੀਕੇ ਦੇ ਨਾਲ ਲੋਕਾਂ ਦੀ ਸਹਾਇਤਾ ਕੀਤੀ ਜਾਵੇਗੀ, ਚਾਹੇ ਉਹ ਘਰ ਨੇ ਚਾਹੇ ਸੜਕ ਨੇ। ਅਤੇ ਇਸ ਨੂੰ ਲੈ ਕੇ ਜਾਣਕਾਰੀ ਸਾਂਝੀ ਕਰਦੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਫਤਿਹਗੜ੍ਹ ਸਾਹਿਬ ਦੇ ਸਰਹੰਦ ਦੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਇੱਕ ਸੌ ਸੱਤ ਲੋੜਵੰਦ ਪਰਿਵਾਰਾਂ ਨੂੰ ਸੈਕਸ਼ਨ ਲੈਟਰ ਜਿਹੜੇ ਨੇ ਉਹ ਵੰਡੇ ਗਏ।
ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਹਲਕੇ ਦੇ ਵਿੱਚ ਉਹਨਾਂ ਨੇ, ਮਾਨ ਸਾਹਿਬ ਨੇ ਨੋਟਾਂ ਦੇ ਟਰੱਕਾਂ ਦੇ ਟਰੱਕ ਭਰ ਭਰ ਕੇ ਦਿੱਤੇ ਆ। ਪਹਿਲਾਂ ਜਿਵੇਂ ਸਾਢੇ ਨੌ ਕਰੋੜ ਰੁਪਏ ਦੇ ਉਹਨਾਂ ਨੇ ਗਰਾਊਂਡਾਂ ਦੇ ਲਈ, ਜਿਹੜੇ ਕਿ ਉਦਘਾਟਨ ਅਸੀਂ ਕੱਲ੍ਹ ਵੀ ਕੀਤੇ ਆ, ਅੱਜ ਵੀ ਕੀਤੇ ਆ, ਤੇ ਅੱਜ ਪਿੰਡਾਂ ਦੇ ਵਿਕਾਸ ਦੇ ਲਈ ਕਿਤੇ ਐਸੀ ਧਰਮਸ਼ਾਲਾ ਬਣਨੀ ਆ, ਕਿਤੇ ਰੋਡ ਬਣਨੀ ਆ, ਕਿਤੇ ਪਿੰਡ ਦੇ ਵਿੱਚ ਕੋਈ ਗਲੀ ਬਣਨ ਵਾਲੀ ਆ, ਉਹਦੇ ਲਈ ਅੱਜ ਅਸੀਂ ਤਿੰਨ ਕਰੋੜ ਤੀਹ ਲੱਖ ਰੁਪਏ ਦੇ ਇੱਕ ਸੌ ਨੌ ਪਿੰਡਾਂ ਨੂੰ ਚੈੱਕ ਵੰਡੇ ਆ, ਤਾਂ ਕਿ ਪਿੰਡਾਂ ਦੇ ਵਿੱਚ ਸਰਬਪੱਖੀ ਵਿਕਾਸ ਕੀਤਾ ਜਾ ਸਕੇ। ਅੱਜ ਹਲਕੇ ਪੈਲ ਦੇ ਵਿੱਚ ਜੋ ਵਿਕਾਸ ਆ ਉਹ ਰੌਕਟ ਦੀ ਸਪੀਡ ਦੇ ਨਾਲ ਚੱਲ ਰਿਹਾ, ਸੜਕਾਂ ਬਣ ਰਹੀਆਂ ਨੇ, ਪੁਲ ਬਣ ਰਹੇ ਨੇ, ਸਕੂਲ ਨਵੇਂ ਬਣ ਰਹੇ ਨੇ, ਹਸਪਤਾਲ ਨਵੇਂ ਬਣ ਰਹੇ ਨੇ, ਤੁਸੀਂ ਇਹ ਦੇਖੋ ਗਰਾਊਂਡ ਬਣ ਰਹੇ ਨੇ ਪਿੰਡਾਂ ਦੇ ਵਿੱਚ। ਅੱਜ ਗ੍ਰਾਂਟਾਂ ਜਿਹੜੀਆਂ ਨੇ, ਸਾਰੇ ਸਰਪੰਚ ਸਾਹਿਬਾਨਾਂ ਨੂੰ ਅੱਜ ਗ੍ਰਾਂਟਾਂ ਵੰਡੀਆਂ ਨੇ ਤਾਂ ਕਿ ਹਲਕੇ ਦਾ ਸਾਰਾ ਵਿਕਾਸ ਕੀਤਾ ਜਾ ਸਕੇ। ਅੱਜ ਤੋਂ ਪਹਿਲਾਂ ਸਾਡੇ ਪਹਿਲੇ ਐਮਐਲਏ ਨੇ ਸਹੁੰ ਖਾਧੀ ਸੀ ਕਿ ਕੋਈ ਵੀ ਸੜਕ ਨਹੀਂ ਬਣਾਉਣੀ, ਤੇ ਅਸੀਂ ਸਹੁੰ ਖਾਧੀ ਆ ਕਿ ਕੋਈ ਵੀ ਛੱਡਣੀ ਨਹੀਂ। ਅਸੀਂ ਗਰਾਊਂਡ ਬਣਾ ਰਹੇ ਹਾਂ ਤਾਂ ਕਿ ਨੌਜਵਾਨਾਂ ਨੂੰ ਅਸੀਂ ਖੇਡਾਂ ਦੇ ਵੱਲ ਲੈ ਕੇ ਆਈਏ। ਪਹਿਲਾਂ ਵਾਲੇ ਐਮਐਲਏ ਕੀ ਕਰਦੇ ਸੀ? ਉਹਨਾਂ ਦੇ ਗੱਲ ਆਉਂਦੀ ਸੀ ਕਿ ਜਿਹੜੀ ਸ਼ਰਾਬ ਆ ਉਹ ਚੇਅਰਮੈਨ ਵਾਲੀ ਲੈਣੀ ਆ ਜਾਂ ਐਮਐਲਏ ਵਾਲੀ ਲੈਣੀ। ਸੋ ਅਸੀਂ ਉਹ ਨਸ਼ਿਆਂ ਵੱਲ ਨੂੰ ਤੱਕਦੇ ਸੀ, ਅਸੀਂ ਗਰਾਊਂਡਾਂ ਵੱਲ ਨੂੰ ਲੈ ਕੇ ਆ ਰਹੇ ਹਾਂ। ਅਸੀਂ ਗਰੀਬਾਂ ਦੇ ਘਰਾਂ ਦੇ ਤਿੰਨ ਸੌ ਤੀਹ ਘਰਾਂ ਨੂੰ ਕੱਚੇ ਘਰਾਂ ਦੇ ਪੱਕੇ ਕਰਨ ਦੇ ਲਈ ਚੈੱਕ ਪਰਸੋਂ ਵੰਡੇ ਨੇ, ਤੇ ਅੱਜ ਗਰੀਬ ਸਾਡੇ ਦਲਿਤ ਪਰਿਵਾਰਾਂ ਦੇ ਲਈ ਕਿਤੇ ਸ਼ਮਸ਼ਾਨ ਘਾਟ ਬਣਨਾ, ਕਿਤੇ ਉਹਨਾਂ ਦੇ ਧਰਮਸ਼ਾਲਾ ਬਣਨੀ ਆ, ਸਾਡੇ ਲੋਕਾਂ ਦੇ ਲਈ, ਸਾਡੇ ਆਮ ਲੋਕਾਂ ਦੇ ਕਿਸੇ ਦੀ ਗਲੀ ਬਣਨ ਵਾਲੀ ਆ, ਇਹਦੇ ਲਈ ਜਿਹੜੀਆਂ ਅੱਜ ਗ੍ਰਾਂਟਾਂ ਦੇ ਖੁੱਲੇ ਗੱਫੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਮਿਲੇ ਸੀ, ਉਹ ਅਸੀਂ ਅੱਜ ਵੰਡੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਅਤੇ ਨਾਲ ਦੀ ਨਾਲ ਸਾਡੇ ਪੇਂਡੂ ਵਿਕਾਸ ਮੰਤਰੀ ਤਰਨਪ੍ਰੀਤ ਸੌਂਦ ਜੀ ਦਾ, ਜਿਨ੍ਹਾਂ ਨੇ ਸਾਡੇ ਹਲਕੇ ਦੇ ਉੱਤੇ ਖਾਸ ਮਿਹਰਬਾਨੀ ਰੱਖੀ ਹੋਈ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸਰਕਾਰੀ ਬੱਸਾਂ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਕੀਤਾ ਗਿਆ ਪ੍ਰਦਰਸ਼ਨ। ਵਿਧਾਇਕ ਅਸ਼ੋਕ ਵੱਲੋਂ ਸਫਾਈ ਅਭਿਆਨ ਦੀ ਕੀਤੀ ਗਈ ਸ਼ੁਰੂਆਤ। ਖੰਨਾ ਦੇ BDPO ਦਫ਼ਤਰ ਪਹੁੰਚੇ ਕੈਬਨਿਟ ਮੰਤਰੀ। ਸਰਹੰਦ ਦੇ ਇੱਕ ਸੌ ਸੱਤ ਲੋੜਵੰਦ ਪਰਿਵਾਰਾਂ ਨੂੰ ਵੰਡੇ ਗਏ ਸੈਕਸ਼ਨ ਲੈਟਰ। ਫਿਲਹਾਲ ਦੇ ਲਈ PUNJAB UPDATE ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।